ਚੋਰੀ ਹੋਈ ਹੈ, ਇਹ ਇੱਕ ਬਹੁਤ ਵੱਡਾ ਹਾਦਸਾ ਹੈ। ਸਾਡੇ ਗਰੀਬਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ, ਜਿਸ ਵਿੱਚ ਕਿ ਇਹਦੀ ਪੂਰਤੀ ਜਿਹੜੀ ਹੈ ਸਾਡੇ ਗਰੀਬ ਪਰਿਵਾਰਾਂ ਦੀ ਕਿਸੇ ਤਰੀਕੇ ਨਾਲ ਵੀ ਹੋਣੀ ਚਾਹੀਦੀ ਹੈ। ਅਸੀਂ ਪੁਰਜ਼ੋਰ ਪੁਲਿਸ ਨੂੰ ਬਕਾਇਦਾ ਤੌਰ ਤੇ ਅਪੀਲ ਕਰਦੇ ਹਾਂ ਕਿ ਇਹ ਜਿਹੜੀਆਂ ਚੋਰੀਆਂ ਹੋਈਆਂ ਹਨ, ਇਹਨਾਂ ਨੂੰ ਬਰਾਮਦ ਕਰਕੇ ਇਹਨਾਂ ਗਰੀਬਾਂ ਦੇ ਹਵਾਲੇ ਜਿਹੜਾ ਹੈਗਾ ਇਹਨਾਂ ਦਾ ਸਮਾਨ ਕੀਤਾ ਜਾਵੇ।
ਤੇ ਮੌਕੇ ਤੇ ਜਾਇਜ਼ਾ ਲਿਆ ਜਾ ਕੇ ਸਾਰੇ ਘਰਾਂ ਦੀ, ਆਪਣੇ ਮੂਵੀ ਬਣਾਈ ਆਪਾਂ, ਨਕਸ਼ੇ ਬਣਾਇਆ, ਨਾਲੇ ਪੁੱਛਗਿੱਛ ਕੀਤੀ ਆ ਕਿ ਕਿੰਨਾ ਕਿੰਨਾ ਸੋਨਾ ਹੈ। ਤਕਰੀਬਨ ਗੁਰਮੇਲ ਸਿੰਘ ਅਤੇ ਜਗ- ਜਗਤ ਰਾਮ, ਗੁਰਮੇਲ ਸਿੰਘ ਅਤੇ ਰਾਮ ਸਿੰਘ ਅਤੇ ਦਿਲਬਾਗ ਸਿੰਘ, ਚਾਰਾਂ ਘਰਾਂ ਵਿੱਚ ਚੋਰੀ ਹੋਈ ਆ।
Garhshankar ਅਧੀਨ ਪੈਂਦੇ ਇਲਾਕਾ ਬੀਤ ਦੇ ਪਿੰਡ ਬੱਸੀ ਬਸਤੀ ਵਿਖੇ ਬੀਤੀ ਰਾਤ ਅਣਪਛਾਤੇ ਚੋਰਾਂ ਵੱਲੋਂ ਚਾਰ ਘਰਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਲੱਖਾਂ ਰੁਪਏ ਦੇ ਗਹਿਣੇ ਅਤੇ ਨਕਦੀ ਤੇ ਹੱਥ ਸਾਫ਼ ਕਰਕੇ ਫਰਾਰ ਹੋ ਗਏ, ਜਦਕਿ ਪੀੜਿਤ ਪਰਿਵਾਰਾਂ ਨੂੰ ਇਸ ਵਾਰਦਾਤ ਦਾ ਸਵੇਰੇ ਪਤਾ ਚੱਲਿਆ। ਮਿਲੀ ਜਾਣਕਾਰੀ ਅਨੁਸਾਰ ਚੋਰਾਂ ਵੱਲੋਂ ਘਰ ਦੇ ਤਾਲੇ ਤੋੜ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਅਤੇ ਪੀੜਤ ਗੁਰਮੇਲ ਸਿੰਘ, ਜੋ ਕਿ ਦਿਹਾੜੀ ਕਰਕੇ ਪਰਿਵਾਰ ਦਾ ਪੇਟ ਪਾਲਦਾ ਸੀ ਅਤੇ ਢਿੱਡ ਘੁੱਟ-ਘੁੱਟ ਕੇ ਪੈਸੇ ਇਕੱਠੇ ਕਰ ਰਿਹਾ ਸੀ, ਉਸ ਗਰੀਬ ਨਾਲ ਵਾਪਰੀ ਇਸ ਵਾਰਦਾਤ ਨਾਲ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ। ਗੱਲਬਾਤ ਦੌਰਾਨ ਪੀੜਤ ਪਰਿਵਾਰਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਦਾ ਅੱਠ ਲੱਖ ਦੇ ਕਰੀਬ ਨੁਕਸਾਨ ਹੋਇਆ ਹੈ। ਉੱਥੇ ਹੀ ਪਿੰਡ ਵਿੱਚ ਇੰਨੀ ਵੱਡੀ ਵਾਰਦਾਤ ਤੋਂ ਬਾਅਦ ਲੋਕਾਂ 'ਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਅਤੇ ਜਦ ਇਸ ਮੌਕੇ ਸਬ ਇੰਸਪੈਕਟਰ ਸਤਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਕੀ ਕਿਹਾ ਗਿਆ, ਆਓ ਜਾਣਦੇ ਹਾਂ।
ਐਸਆਈ ਚੌਂਕੀ ਹਾਜ਼ਰ ਸੀ। ਬਜਰੀਆ ਟੈਲੀਫੋਨ ਕੰਟਰੋਲ ਰੂਮ ਤੋਂ ਮਸੂਲ ਹੋਇਆ ਕਿ ਪਿੰਡ ਬੱਸੀ ਦੇ ਵਿੱਚ ਤਿੰਨ ਚਾਰ ਘਰਾਂ 'ਚ ਚੋਰੀ ਹੋ ਗਈ ਆ, ਜਿਸ ਤੇ ਮਨ ਏਐਸਆਈ ਸਮੇਤ ਸਾਥੀ ਮੌਕੇ ਤੇ ਪੁੱਜਾ ਤੇ ਮੌਕੇ ਤੇ ਜਾਇਜ਼ਾ ਲਿਆ ਜਾ ਕੇ ਸਾਰੇ ਘਰਾਂ ਦੀ, ਆਪਣੇ ਮੂਵੀ ਬਣਾਈ ਆਪਾਂ, ਨਕਸ਼ੇ ਬਣਾਇਆ, ਨਾਲੇ ਪੁੱਛਗਿੱਛ ਕੀਤੀ ਆ ਕਿ ਕਿੰਨਾ ਕਿੰਨਾ ਸੋਨਾ ਹੈ। ਤਕਰੀਬਨ ਗੁਰਮੇਲ ਸਿੰਘ ਅਤੇ ਜ- ਜਗ- ਜਗਤ ਰਾਮ, ਗੁਰਮੇਲ ਸਿੰਘ ਅਤੇ ਰਾਮ ਸਿੰਘ ਅਤੇ ਦਿਲਬਾਗ ਸਿੰਘ, ਚਾਰਾਂ ਘਰਾਂ ਵਿੱਚ ਚੋਰੀ ਹੋਈ ਆ, ਜਿਹੜੇ ਉਹ ਆਪਾਂ ਹੁਣ ਟਰੇਸ ਕਰਨ ਦੀ ਕੋਸ਼ਿਸ਼ ਕਰਾਂਗੇ। ਮੁਕੱਦਮਾ ਦਰਜ ਕਰਕੇ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਜਾਊਗੀ।
ਜਿੰਦੇ ਦੋ ਇਹ।
ਇੱਕ ਮਿੰਟ।
ਪਤਾ ਨਹੀਂ।
ਅੱਛਾ, ਕੀ ਨਾਂ ਹੈ, ਨਾਂ ਕੀ ਹੈ ਆਪਣਾ?
ਮੇਰਾ ਨਾਂ ਗੁਰਮੇਲ ਸਿੰਘ ਹੈ ਜੀ।
ਅੱਛਾ।
ਹਾਂਜੀ।
ਅੱਛਾ, ਇੱਧਰ ਸੁੱਤੇ ਪਏ ਤੁਸੀਂ?
ਹਾਂਜੀ, ਮੈਂ ਦੂਜੇ ਕਮਰੇ 'ਚ ਸੁੱਤਾ ਵਾ, ਨਾਲ ਦੇ ਕਮਰੇ 'ਚ ਨੇ ਬੱਚੇ ਸੁੱਤੇ ਵੀ ਸਾਰੇ। ਹਾਂਜੀ।
ਕਿੰਨਾ ਕਿੰਨਾ ਨੁਕਸਾਨ ਆਪਣਾ?
ਦੋ ਲੱਖ ਦੇ ਕਰੀਬ ਹੋ ਗਿਆ ਜੀ।
ਤੁਹਾਨੂੰ ਪਤਾ ਨਹੀਂ ਲੱਗਿਆ?
ਨਹੀਂ ਪਤਾ ਲੱਗਿਆ ਜੀ। ਪਤਾ ਨਹੀਂ ਕਿਹੜੀ ਚੀਜ਼ ਨਾਲ ਜੰਦੇ ਕੱਟੇ ਜੀ, ਕਿਆ ਕੀਤਾ, ਕਿਸ ਟਾਈਮ ਆਏ, ਕਿਸ ਟਾਈਮ ਨਹੀਂ, ਕੋਈ ਪਤਾ ਨਹੀਂ ਲੱਗਿਆ ਜੀ।
ਇਹ ਬੰਦਿਆਂ ਦਾ ਪਤਾ ਕੌਣ ਆ?
ਨਹੀਂ, ਅਣ ਪਛਾਣੇ ਹੋਣੇ ਜੀ, ਬੰਦੇ ਦੇਖੇ ਹੀ ਨਹੀਂ ਜੀ।
ਅਣਪਛਾਤੇ ਆ? ਆ ਕੀ ਗੱਲ ਹੋਈ ਹੈ ਤੁਹਾਡੇ ਬਸੀ 'ਚ?
ਅੱਜ ਬਹੁਤ ਬੜੇ ਦੁੱਖ ਦੀ ਗੱਲ ਹੈ, ਥਾਣਾ Garhshankar ਪੈਂਦੇ ਪਿੰਡ ਬਸੀ ਬਸਤੀ, ਜਿੱਥੇ ਕਿ ਰਾਤ ਤਕਰੀਬ ਚਾਰ ਘਰਾਂ ਦੇ ਚੋਰੀ ਹੋਈ ਹੈ, ਜਿਸ ਵਿੱਚ ਕਿ ਲੱਖਾਂ ਦਾ ਸਮਾਨ ਸੋਨਾ, ਚਾਂਦੀ ਤੇ ਕੈਸ਼ ਵਗੈਰਾ ਦੀ ਲੁੱਟ ਹੋਈ ਹੈ ਤੇ ਸਾਨੂੰ ਇਦਾਂ ਲੱਗਦਾ ਹੈਗਾ ਵੀ ਜਿਹੜੇ ਚੋਰੀ ਹੋਈ ਹੈ, ਇਹ ਇੱਕ ਬਹੁਤ ਵੱਡਾ ਹਾਦਸਾ ਹੈ। ਸਾਡੇ ਗਰੀਬਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ, ਜਿਸ ਵਿੱਚ ਕਿ ਇਹਦੀ ਪੂਰਤੀ ਜਿਹੜੀ ਹੈ ਸਾਡੇ ਗਰੀਬ ਪਰਿਵਾਰਾਂ ਦੀ ਕਿਸੇ ਤਰੀਕੇ ਨਾਲ ਵੀ ਹੋਣੀ ਚਾਹੀਦੀ ਹੈ। ਅਸੀਂ ਪੁਰਜ਼ੋਰ ਪੁਲਿਸ ਨੂੰ ਬਕਾਇਦਾ ਤੌਰ ਤੇ ਅਪੀਲ ਕਰਦੇ ਹਾਂ ਕਿ ਇਹ ਜਿਹੜੀਆਂ ਚੋਰੀਆਂ ਹੋਈਆਂ ਹਨ, ਇਹਨਾਂ ਨੂੰ ਬਰਾਮਦ ਕਰਕੇ ਇਹਨਾਂ ਗਰੀਬਾਂ ਦੇ ਹਵਾਲੇ ਜਿਹੜਾ ਹੈਗਾ ਇਹਨਾਂ ਦਾ ਸਮਾਨ ਕੀਤਾ ਜਾਵੇ, ਜਿਸ ਵਿੱਚ ਕਿ ਸੋਨਾ ਤਕਰੀਬਨ ਤਕਰੀਬਨ ਚੌਂ ਘਰਾਂ ਦਾ ਘੱਟੋ ਘੱਟ ਅੱਠ ਲੱਖ ਰੁਪਏ ਦੇ ਕਰੀਬ ਜਿਹੜੀ ਚੋਰੀ ਹੋਈ ਹੈ। ਸੋ ਬਹੁਤ ਵੱਡਾ ਨੁਕਸਾਨ ਹੈ, ਇਹਨਾਂ ਦੀ ਭਰਪਾਈ ਹੋਣੀ ਬਹੁਤ ਜ਼ਰੂਰੀ ਹੈ। ਤੋ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਤੁਰੰਤ ਕਾਰਵਾਈ ਕਰਕੇ, ਪਰਚਾ ਦਰਜ ਕਰਕੇ ਤੇ ਦੋਸ਼ੀਆਂ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ।
Bureau report, Star News Punjabi T V.